ਰਾਮਾ ਪਿੰਡ ਆ ਦੋਸਤੋ, ਰਾਮਾ ਮੰਡੀ ਦੇ ਬਿਲਕੁਲ ਨਾਲ, ਜ਼ਿਲ੍ਹੇ ਬਠਿੰਡੇ ਦਾ ਤੇ ਤਹਿਸੀਲ ਆ ਗਈ ਵੀਰੇ ਤਲਵੰਡੀ ਸਾਬੋ, ਦਮਦਮਾ ਸਾਹਿਬ।
ਆਇਆ।
ਡਾਕਟਰ ਕੋਲੇ ਨਾ ਤਿੰਨ ਨਗ ਦੋਸਤੋ ਸੇਲ ਵਾਲੇ ਆ। ਇੱਕ ਤਾਂ ਹੈਗੀ ਆਹ M-416 ਦੀ ਝੋਟੀ ਆ, ਪਹਿਲਾ ਸੂਆ ਸੂਈ ਹੋਈ ਆ। ਫੁੱਲ ਵੀਡੀਓ ਬਣਾਈ ਆ ਦੋਸਤੋ, ਡਿਟੇਲ ਮੁੱਲ ਸਾਰਾ ਆਪਾਂ ਡੀਪਲੀ ਗੱਲ ਕਰੀ ਹੋਈ ਆ, ਮੁੱਲ ਸਾਰਾ ਦਿਖਾਇਆ। ਸ਼ਾਰਟ ਵੀਡੀਓ ਇੱਕ ਤੁਹਾਨੂੰ ਸ਼ੌਂਕੀਆ ਤੌਰ ਤੇ ਦਿਖਾਉਣਾ, ਨੰਬਰ ਸ਼ਾਰਟ ਦੇ ਹੇਠਾਂ ਬਾਈ ਦਾ ਚੱਲੀ ਜਾਂਦਾ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਹੋਇਆ। ਅੱਜ ਇਹ ਸੂਈ ਆ ਤਕਰੀਬਨ 18 ਕੁ ਦਿਨਾਂ ਦੀ।
ਹਾਂਜੀ।
13 ਕਿਲੋ ਦੁੱਧ ਹਾਜ਼ਰ ਆ 18 ਦਿਨਾਂ ਦੀ ਸੂਈ ਥੱਲੇ। ਜੈਡ ਬਲੈਕ, ਮੇਲਿਆਂ 'ਚ ਖੜਨ ਵਾਲੀ ਦੋਸਤੋ ਚੀਜ਼ ਹੈ ਇੱਕ। ਕੱਟਾ ਇਹਨੇ ਦਿੱਤਾ ਹੋਇਆ ਆ ਬੱਚਾ ਇਹਦਾ, ਤੇ ਦੋ ਵੀਰੇ ਕੱਟੀਆਂ ਸੇਲ ਵਾਸਤੇ ਆ। ਇੱਕ ਤਾਂ ਬਾਈ ਜੀ ਉਹ ਸਾਹਮਣੇ ਖੜੀ CIRB ਦੇ 4354 ਸੀਮਨ ਦੀ, 1 ਸਾਲ ਤੇ 5-7 ਦਿਨ ਉਮਰ ਆ ਉਹਦੀ, ਤੇ ਇੱਕ ਝੋਟੀ ਬਾਈ ਨੇ ਆਹ ਸੇਲ ਕਰਨੀ ਆ। ਇਹ ਹੈਗੀ ਆ M51 ਦੀ, 10 ਦਿਨ ਹੋ ਗਏ ਬਾਈ AI ਕਰੀ ਨੂੰ, ਖਾਲੀ ਮੰਨ ਕੇ ਬਾਈ ਕਹਿੰਦਾ ਆਪਾਂ ਸੌਦਾ ਕਰਾਂਗੇ। ਸ਼ਾਰਟ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ, ਜਿਹੜਾ ਵੀ ਨਗ ਪਸੰਦ ਆਉਂਦਾ ਫੁੱਲ ਵੀਡੀਓ ਦੇਖਿਓ, ਵੇਟ ਕਰਿਓ, ਆਪਾਂ ਪਾਉਣੇ ਆ। ਸ਼ਾਰਟ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।